बोलो खाटू नरेश की जय, हारे के सहारे की जय, तीन बाणधारी की जय, लख दातार की जय।
A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ, ਜੋ ਕਿ ਕੁਰਾਲੀ ਸ਼ਹਿਰ ਦੇ ਵਿੱਚ ਹੈ, ਸੋ ਇਹਨਾਂ ਦੇ ਦੁਆਰਾ ਇੱਕ ਪ੍ਰੋਗਰਾਮ ਉਲੀਕਿਆ ਗਿਆ ਹੈ ਜੋ 4 ਮਈ ਨੂੰ ਹੋਣ ਜਾ ਰਿਹਾ ਹੈ। ਵਾਰਡ ਨੰਬਰ 14, ਜੋ ਖਾਟੂ ਸ਼ਾਮ ਜੀ ਦਾ ਮੰਦਿਰ ਹੈ ਕੁਰਾਲੀ ਸ਼ਹਿਰ ਦੇ ਵਿੱਚ, ਉੱਥੇ ਇਹ ਪ੍ਰੋਗਰਾਮ ਹੋਵੇਗਾ। ਤੇ ਆਓ ਆਪਾਂ ਇਹ ਜਾਣਕਾਰੀ ਲੈਂਦੇ ਆ ਇਹਨਾਂ ਵੀਰਾਂ ਤੋਂ। ਜੋ ਇਹ ਤੁਸੀਂ ਕੋਈ ਮੀਟਿੰਗ ਕੀਤੀ ਹੈ ਤੇ ਇੱਥੇ ਜੋ ਤੁਹਾਡੇ ਮੈਂਬਰ ਨੇ ਉਹ ਇਕੱਠੇ ਹੋਏ ਨੇ, ਕੀ ਪ੍ਰੋਗਰਾਮ ਰੱਖਿਆ ਗਿਆ?
बोलो खाटू नरेश की जय, हारे के सहारे की जय। ਧੀਮਾਨ ਸਾਹਿਬ, ਸ਼੍ਰੀ ਸ਼ਾਮ ਪ੍ਰੇਮੀ ਮੰਡਲ ਕੁਰਾਲੀ ਵੱਲੋਂ ਇੱਕ ਭਜਨ ਸੰਧਿਆ ਦਾ ਪ੍ਰੋਗਰਾਮ ਆਯੋਜਨ ਕੀਤਾ ਗਿਆ ਹੈ ਜੋ ਕਿ 4 ਮਈ ਨੂੰ ਖਾਟੂ ਸ਼ਾਮ ਮੰਦਿਰ ਦੇ ਪ੍ਰਾਂਗਣ ਵਿੱਚ ਹੋਵੇਗਾ ਤੇ ਵਾਰਡ ਨੰਬਰ 14 ਉੱਥੇ ਪ੍ਰੋਗਰਾਮ ਹੋਵੇਗਾ ਜੀ।
ਜੀ, 14 ਨੰਬਰ ਵਾਰਡ, ਜੀ,
ਤੇ ਪਿਛਲੇ ਸਾਲ ਦੀ ਤਰ੍ਹਾਂ ਹੀ ਇਹ ਪ੍ਰੋਗਰਾਮ ਹੋਵੇਗਾ, ਜਿਸ ਦੇ ਵਿੱਚ ਕਲਾਕਾਰ ਮਾਸਟਰ ਨੂਰ ਮਹਿਰਾ ਜੀ ਅੰਮ੍ਰਿਤਸਰ ਤੋਂ, ਉਸ ਤੋਂ ਬਾਅਦ ਪਰਵਿੰਦਰ ਪਲਕ ਜੀ ਫਤਿਹਾਬਾਦ ਹਰਿਆਣੇ ਤੋਂ ਆਪਣੇ ਭਜਨਾਂ ਦੇ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ ਜੀ।
ਜੀ।
ਔਰ ਸਾਰੇ ਹੀ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਪਿਛਲੇ ਸਾਲ ਦੀ ਤਰ੍ਹਾਂ ਹੀ ਸਾਨੂੰ ਇਸ ਵਾਰ ਵੀ ਸਹਿਯੋਗ ਦਿਓ ਤੇ ਸਾਰੇ ਸ਼ਹਿਰ ਦੀ ਰੌਣਕ ਨੂੰ ਵਧਾਓ ਤੇ ਸਾਰੇ ਹੀ ਸ਼ਿਆਮ ਪ੍ਰੇਮੀ, ਸਾਰਾ ਹੀ ਸ਼ਹਿਰ ਹੁੰਮ ਹੁਮਾ ਕੇ ਖਾਟੂ ਸ਼ਾਮ ਜੀ ਦੇ ਮੰਦਿਰ ਦੇ ਦਰਸ਼ਨ ਕਰੋ ਔਰ 4 ਮਈ ਨੂੰ ਪ੍ਰੋਗਰਾਮ ਦਾ ਆਨੰਦ ਮਾਣੋ ਜੀ।
ਕਿੰਨੇ ਵਜੇ ਸ਼ੁਰੂ ਕੀਤਾ ਜਾਵੇ?
ਪ੍ਰੋਗਰਾਮ ਜੀ ਠੀਕ ਰਾਤੀ 7:30 ਵਜੇ ਸ਼ੁਰੂ ਹੋ ਜਾਵੇਗਾ ਉਸ ਤੋਂ ਬਾਅਦ ਪ੍ਰਭੂ ਇੱਛਾ ਤੱਕ ਚੱਲੇਗਾ ਜੀ।
ਜੀ। ਜੀ, ਇਹ ਤੁਸੀਂ ਸਥਾਨ ਕਿਉਂ ਚੁਣਿਆ ਜੋ ਖਾਟੂ ਸ਼ਾਮ ਦਾ ਮੰਦਿਰ ਹੈ ਵਾਰਡ ਨੰਬਰ 14 ਕੁਰਾਲੀ ਦੇ ਵਿੱਚ?
ਪਿਛਲੇ ਸਾਲ 19 ਮਈ ਨੂੰ ਪ੍ਰੋਗਰਾਮ ਦੁਸਹਿਰਾ ਗਰਾਊਂਡ ਵਿੱਚ ਹੋਇਆ ਸੀਗਾ ਜੀ। ਉਸ ਤੋਂ ਉਪਰੰਤ ਖਾਟੂ ਸ਼ਾਮ ਜੀ ਦਾ ਮੰਦਿਰ ਬਣ ਕੇ ਤਿਆਰ ਹੋ ਚੁੱਕਿਆ ਹੁਣ ਜੀ। ਇਸ ਤੋਂ ਬਾਅਦ 14 ਫਰਵਰੀ ਨੂੰ ਪ੍ਰਾਣ ਪ੍ਰਤਿਸ਼ਠਾ ਹੋਈ ਸੀਗੀ ਤੇ ਸਭ ਦੇ ਹੀ ਸਹਿਯੋਗ ਦੇ ਨਾਲ ਔਰ ਸਭ ਦੀ ਹੀ ਉਮੀਦਾਂ ਦੇ ਉੱਪਰ ਚੱਲਦੇ ਹੋਏ ਖਾਟੂ ਸ਼ਾਮ ਦੇ ਪ੍ਰਾਂਗਣ ਵਿੱਚ ਪ੍ਰੋਗਰਾਮ ਰੱਖਿਆ ਹੈ। ਨਾਲੇ ਸ਼ਾਮ ਬਾਬਾ ਦੇ ਦਰਸ਼ਨ ਹੋਣਗੇ ਜੀ ਤੇ ਨਾਲੇ ਪ੍ਰੋਗਰਾਮ ਹੋ ਜਾਵੇਗਾ ਜੀ।
ਜੀ, ਸੋ ਆਮ ਤੌਰ ਤੇ ਦੇਖਣ ਦੇ ਵਿੱਚ ਆਇਆ, ਜਿੰਨੇ ਵੀ ਜਾਗਰਣ ਹੁੰਦੇ ਆ ਖੁੱਲੇ ਪੰਡਾਲ ਦੇ ਵਿੱਚ, ਉੱਥੇ ਜੋ ਆਪਣੀਆਂ ਜੁੱਤੀਆਂ ਨੇ, ਜੋੜੇ ਨੇ ਸੰਗਤਾਂ ਦੇ, ਉਹ ਮਤਲਬ ਕਿ ਕੋਈ ਉਹਨਾਂ ਦੀ ਜਗ੍ਹਾ ਨਹੀਂ ਬਣਾਈ ਜਾਂਦੀ ਰੱਖਣ ਦੀ।
ਧੀਮਾਨ ਸਾਹਿਬ, ਜਦੋਂ ਪਿਛਲੀ ਵਾਰ ਦੁਸਹਿਰਾ ਗਰਾਊਂਡ 'ਚ ਪ੍ਰੋਗਰਾਮ ਹੋਇਆ ਸੀਗਾ, ਜੋੜਾ ਘਰ ਵੀ ਬਣਿਆ ਸੀਗਾ, ਲੰਗਰ ਦਾ ਪ੍ਰੋਗਰਾਮ ਵੀ ਹੋਇਆ ਸੀਗਾ ਜੀ।
ਜੀ।
ਇਸ ਵਾਰ ਵੀ ਲੰਗਰ ਦਾ ਪ੍ਰੋਗਰਾਮ ਵੀ ਭੰਡਾਰਾ ਅਤੁੱਟ ਵਰਤੇਗਾ ਜੀ, ਜੋੜਾ ਘਰ ਵੀ ਹੋਵੇਗਾ, ਸ਼ਾਮ ਦਰਬਾਰ ਦੇਖਣ ਯੋਗ ਹੋਵੇਗਾ, ਫੁੱਲਾਂ ਦੀ ਵਰਸ਼ਾ ਹੋਵੇਗੀ, ਇਤਰ ਵਰਸ਼ਾ ਹੋਵੇਗੀ ਜੀ। ਸ਼ਾਮ ਬਾਬਾ ਦਾ ਪ੍ਰੋਗਰਾਮ ਹੈ ਜੀ, ਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ ਜੀ ਬਸ।
ਜੀ, ਸੋ ਇੱਕ ਵਾਰੀ ਫੇਰ ਐਡਰੈਸ ਤੇ ਤਰੀਕ ਪੂਰੀ ਦੱਸ ਦਿਓ।
4 ਮਈ ਦਿਨ ਸ਼ਨੀਵਾਰ ਇਕਾਦਸ਼ੀ ਵਾਲਾ ਦਿਨ ਹੈ ਜੀ। ਖਾਟੂ ਸ਼ਾਮ ਮੰਦਿਰ, ਵਾਰਡ ਨੰਬਰ 14, ਹੁੰਮ ਹੁਮਾ ਕੇ ਪਹੁੰਚੋ ਜੀ ਸ਼ਹਿਰ ਕੁਰਾਲੀ ਔਰ ਲਾਗ ਪਾਸ ਦੇ ਜਿੰਨੇ ਵੀ ਸ਼ਹਿਰ ਪਿੰਡ ਨੇ, ਸਾਰੇ ਆਓ ਜੀ।
ਜੀ।
ਬੋਲੋ ਖਾਟੂ ਨਰੇਸ਼ ਕੀ ਜੈ।
ਹਾਂਜੀ ਵੀਰ ਜੀ, ਇਹ ਦੂਸਰਾ ਜੋ ਤੁਹਾਡਾ ਇਹ ਮਤਲਬ ਕਿ ਖਾਟੂ ਸ਼ਾਮ ਜੀ ਦਾ ਜੋ ਭਜਨ ਸੰਧਿਆ ਕੀਰਤਨ ਹੋ ਰਿਹਾ, ਸੋ ਕੀ ਕਹਿਣਾ ਹੈ ਤੁਹਾਡਾ?
ਖਾਟੂ ਨਰੇਸ਼ ਕੀ ਜੈ। ਇਹ ਜਿਹੜਾ ਪ੍ਰੋਗਰਾਮ ਹੋ ਰਿਹਾ ਜੀ, ਖਾਟੂ ਸ਼ਾਮ ਪ੍ਰੇਮ ਮੰਡਲ ਕੰਨੀ ਤੇ, ਸ਼ਾਮ ਪ੍ਰੇਮ ਮੰਡਲ ਕੰਨੀ ਤੇ ਹੋ ਰਿਹਾ ਹੈ ਤੇ ਕਰਨ ਵਾਲਾ ਵੀ ਸ਼ਾਮ ਹੈ, ਕਰਵਾਉਣ ਵਾਲਾ ਵੀ ਸ਼ਾਮ ਹੈ।
ਜੀ।
ਤੇ ਪਿਛਲੇ ਸਾਲ ਜਿਹੜਾ ਪ੍ਰੋਗਰਾਮ ਹੋਇਆ ਤਾਂ ਸਾਡਾ ਦੁਸਹਿਰਾ ਗਰਾਊਂਡ 'ਚ ਹੋਇਆ ਥਾ। ਉਸ ਟਾਈਮ ਸਾਡਾ ਮੰਦਿਰ ਤਿਆਰ ਨਹੀਂ ਤਾਂ ਹੋਇਆ, ਹੁਣ ਮੰਦਿਰ ਬਣ ਕੇ ਤਿਆਰ ਹੋ ਗਿਆ।
ਜੀ।
ਵਾਰਡ ਨੰਬਰ 14, ਖਾਟੂ ਧਾਮ ਕੁਰਾਲੀ। ਸਾਡਾ ਉੱਥੇ ਪ੍ਰੋਗਰਾਮ ਰੱਖਣ ਦਾ ਮਕਸਦ ਇਹ ਹੈ ਵੀ ਕਿਉਂਕਿ ਜਿਹੜੇ ਇਲਾਕੇ ਦੀ ਜਨਤਾ ਹੈ ਇੱਥੇ ਪ੍ਰੋਗਰਾਮ ਵਿੱਚ ਆਏਗੀ ਤੇ ਨਾਲ ਹੀ ਸ਼ਹਿਰ ਦੀ ਜਨਤਾ ਆਊਗੀ, ਉਹ ਸਾਰਿਆਂ ਨੂੰ ਸਾਡੇ ਮੰਦਿਰ ਦੇ ਦਰਸ਼ਨ ਹੋਣ ਤੇ ਸਭ ਨੂੰ ਪਤਾ ਲੱਗੇ ਵੀ ਹਾਂ, ਕੁਰਾਲੀ ਦੇ ਵਿੱਚ ਮੰਦਿਰ ਬਣਿਆ ਹੋਇਆ ਹੈ।
ਜੀ।
ਤੇ 4 ਮਈ ਨੂੰ ਪ੍ਰੋਗਰਾਮ ਹੈ ਜੀ, ਇਹ ਸ਼ਾਮ ਨੂੰ 7:30 ਵਜੇ ਤੋਂ ਪ੍ਰਭੂ ਇੱਛਾ ਤੱਕ ਪ੍ਰੋਗਰਾਮ ਹੋਏਗਾ।
ਜੀ। ਸੋ ਆਪਣਾ ਮਤਲਬ ਕਿ ਇਹਦੇ 'ਚ ਸ਼ਹਿਰ ਦਾ ਵੀ ਕੋਈ ਸਹਿਯੋਗ ਹੈ?
ਜੀ, ਸਾਰੇ ਸ਼ਹਿਰ ਦੇ ਸਹਿਯੋਗ ਨਾਲ ਹੀ ਪ੍ਰੋਗਰਾਮ ਹੁੰਦਾ ਜੀ, ਇਕੱਲੇ ਬੰਦੇ ਕੋਈ ਪ੍ਰੋਗਰਾਮ ਕਰਵਾ ਨਹੀਂ ਸਕਦੇ ਹੈਗੇ।
ਜੀ। ਆਪਣੇ ਮੰਡਲ ਤੋਂ ਇਲਾਵਾ।
ਸਹਿਯੋਗ ਦਾ ਮੰਡਲ ਨਹੀਂ, ਦੇਖੋ, ਮੰਡਲ ਤਾਂ ਹੈਗਾ ਹੀ ਹੈਗਾ।
ਹੈਗਾ ਜੀ।
ਮੰਡਲ ਦਾ ਨੁਮਾਇੰਦੇ ਆ ਸ਼ਹਿਰ ਦੇ।
ਜੀ।
ਪ੍ਰੋਗਰਾਮ ਸ਼ਹਿਰ ਨੇ ਹੀ ਕਰਵਾਉਣਾ ਹੈ।
ਬਿਲਕੁਲ ਜੀ।
ਸ਼ਹਿਰ ਦੀ ਜਨਤਾ ਦੇ ਸਹਿਯੋਗ ਨਾਲ ਹੀ ਪ੍ਰੋਗਰਾਮ ਚੱਲਦੇ ਆ।
ਜੀ।
ਖਾਟੂ ਨਰੇਸ਼ ਕੀ ਜੈ।
ਹਾਰੇ ਕੇ
ਸਹਾਰੇ ਕੀ ਜੈ।